ਕੀ ਹਾਲ ਆ ਦੋਸਤੋ? ਆਪਣਾ ਫੇਸਬੁੱਕ, ਇੰਸਟਾਗ੍ਰਾਮ ਤੇ YouTube ਤੇ ਸਾਰੇ ਹੀ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਆ। ਜਿਹੜਾ ਅੱਜ ਦਾ ਮੇਰਾ ਬਲੌਗ ਆ ਨਾ, ਉਹ ਇੱਕ ਖਾਸ ਵਿਸ਼ਾ ਤੇ ਆ, ਕਿਉਂਕਿ ਅਕਸਰ ਹੀ ਆਪਾਂ ਜ਼ਿਮੀਂਦਾਰਾਂ ਦੇ ਮੁੰਡੇ ਆ। ਜ਼ਿਮੀਂਦਾਰਾਂ ਦੇ ਮੁੰਡੇ ਕੀ ਕਰਦੇ ਹੁੰਦੇ ਨੇ? ਖੇਤੀ ਕਰਦੇ ਹੁੰਦੇ ਨੇ। ਖੇਤੀ ਦੇ ਨਾਲ ਨਾਲ ਆਪਾਂ ਇਹ ਗੱਲ ਕਹਿ ਦਿੰਦੇ ਨੇ ਯਾਰ ਵੀ ਤੁਸੀਂ ਤੁਹਾਡੇ ਕੋਲੇ ਸਾਰਾ ਕੁਝ ਹੁੰਦਾ, ਪੈਲੀ ਹੁੰਦੀ ਆ, ਤੁਸੀਂ ਆਪਦੇ ਘਰ ਦੀ ਸਬਜ਼ੀ ਨਹੀਂ ਲਾਉਂਦੇ ਤੇ ਲਸਣ ਗੰਢਾ ਨਹੀਂ ਲਾਉਂਦੇ ਹੁੰਦੇ। ਅਕਸਰ ਹੀ ਇਹ ਗੱਲਾਂ ਹੁੰਦੀਆਂ ਹੀ ਹੁੰਦੀਆਂ ਆਪਣੇ ਕੋਲੇ। ਤੇ ਜਿਹਦੇ ਕੋਲੇ ਖੇਤੀ ਹੁੰਦੀ ਆ, ਚਲੋ ਜਿੰਨੀ ਵੀ ਹੁੰਦੀ ਆ, ਉਹ ਲਾਉਣੀ ਵੀ ਚਾਹੀਦੀ ਆ। ਕਹਿੰਦੇ ਅੱਜ ਕੱਲ੍ਹ ਤਾਂ ਟ੍ਰੈਂਡ ਚੱਲ ਪਿਆ ਵੀ ਜਿਹੜੇ ਸ਼ਹਿਰੀ ਨੇ ਨਾ, ਉਹ ਵੀ ਗਮਲਿਆਂ ਦੇ ਵਿੱਚ ਕਿਵੇਂ ਕਿਵੇਂ ਬਣਾ ਕੇ, ਜਿਵੇਂ ਡਰੰਮ ਨੂੰ ਕੱਟ ਕੁੱਟ ਕੇ ਉੱਥੇ ਵੀ ਸਬਜ਼ੀ ਲਾ ਲੈਂਦੇ ਨੇ। ਤੇ ਆਪਾਂ ਨੂੰ ਪਿੰਡਾਂ ਵਾਲਿਆਂ ਨੂੰ ਤਾਂ ਨਾ ਲਾਉਣੀ ਵੀ ਚਾਹੀਦੀ ਆ ਸਬਜ਼ੀ। ਤੇ ਮੇਰੀ ਜਿਹੜੀ ਵੀਡੀਓ ਪਾਉਣ ਦਾ ਇਹ ਕਾਰਨ ਆ, ਮੈਂ ਤੁਹਾਨੂੰ ਇੱਕ ਮੈਸੇਜ ਦਿੰਨਾ ਤੇ ਇੱਕ ਮੈਸੇਜ ਵੀ ਆ, ਤੇ ਇੱਕ ਮੈਸੇਜ ਕਰਕੇ ਤੁਸੀਂ ਇਹ ਵੀ ਦੱਸਣਾ ਵੀ ਯਾਰ ਕਈ ਸਹੀ ਗੱਲ ਆ ਵੀ ਗਲਤ ਗੱਲ ਆ, ਹਨਾ, ਵੀ ਲੋਕ ਐਦਾਂ ਕਿਉਂ ਕਰਦੇ ਆ। ਤਾਂ ਕਰਕੇ ਮੈਂ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਆਪਾਂ ਇੱਕ ਤੁਹਾਡੀ ਮੈਸੇਜ ਲੈਣਾ ਚਾਹੁੰਦਾ ਵੀ ਯਾਰ ਇਹ ਚਾਹੀਦਾ ਜਾਂ ਸਹੀ ਆ ਜਾਂ ਗਲਤ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਹਨਾ, ਤੇ ਆਪਣਾ ਪੇਜ ਫੋਲੋ ਕਰ ਲਿਓ, Aman Mansa Wala, YouTube, Instagram ਤੇ Facebook ਤੇ। ਆਪਾਂ ਹਰ ਇੱਕ ਤੋਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣੇ ਹੁੰਦੇ ਆ, ਤੇ ਸਾਰੀਆਂ ਵੀਡੀਓ ਤੁਸੀਂ ਲਾਈਕ ਕਮੈਂਟ ਕਰਦੇ ਹੋ, ਤੁਹਾਡਾ ਦਿਲੋਂ thank you ਆ, ਧੰਨਵਾਦ ਆ। ਲੈ ਆਪਾਂ ਕਰਦੇ ਆ ਵਿਸ਼ੇ ਤੇ ਗੱਲ। ਲੈ ਵੀ ਦੋਸਤੋ, ਜਿਹੜੇ ਅਕਸਰ ਹੀ ਆਪਾਂ ਇਹ ਗੱਲ ਕਹਿ ਦਿੰਦੇ ਆ ਵੀ ਤੁਹਾਡੇ ਕੋਲ ਯਾਰ ਜ਼ਿਮੀਂਦਾਰ ਹਨਾ ਸਬਜ਼ੀ ਨਹੀਂ ਲਾਉਂਦੇ, ਤੇ ਆਹ ਸਬਜ਼ੀ ਲਾਈ ਹੋਈ ਆਪਾਂ, ਜਿਵੇਂ ਹੁਣ ਉਧਰ ਵੀ ਗੰਢੇ ਲੱਗੇ ਹੋਏ ਨੇ, ਇੱਧਰ ਵੀ ਗੰਢੇ ਲਾਏ ਹੋਏ ਨੇ, ਵਿਚਾਲੇ ਧਨੀਆ ਲਾਇਆ ਹੋਇਆ, ਤੇ ਇੱਧਰ ਗਾਜਰਾਂ ਗੂਜਰਾਂ ਲਾਈਆਂ ਸੀਗੀਆਂ। ਤੇ ਹੁਣ ਤੁਸੀਂ ਮੈਨੂੰ ਪੁੱਛੋਗੇ ਵੀ ਬਾਈ ਯਾਰ ਇਹਦੇ ਨਾਲ ਨਾਲ ਬੱਲਾਂ ਬੁੱਲਾਂ ਲੱਗੀਆਂ ਸਾਰੀਆਂ ਹਨਾ, ਤੇ ਤੋਰੀਆਂ ਦੀਆਂ, ਕੱਦੂਆਂ ਦੀਆਂ, ਸਾਰਾ ਕੁਝ ਲੱਗਿਆ ਹੋਇਆ, ਜਿਹੜਾ ਆਹ ਵਿਚਾਲੇ ਡੱਬ ਦੀਂਦਾ ਗਾ, ਤੇ ਇਹਦੇ ਕਾਰਨ ਦੇ ਵਿੱਚ ਮੈਂ ਵੀਡੀਓ ਪਾਈ ਹੋਈ ਆ। ਇੱਥੇ ਕੀ ਸੀਗੀ ਇਹ ਤੂੰ ਐ ਲਾ ਲਓ ਵੀ ਆਪਾਂ ਐਸ ਥਾਂ ਕੀ ਕੀਤਾ ਸੀ, ਆਪਾਂ ਆਪਾਂ ਸੱਤ ਸੌ ਰੁਪਏ ਕਿਲੋ ਬੀ ਲਿਆਏ ਸੀ ਲਸਣ ਦਾ। ਇੱਥੇ ਲਸਣ ਦਾ ਬੀ ਲਿਆਏ ਸੀ ਜਦੋਂ ਆਪਾਂ, ਤੇ ਯਾਰ ਹਨਾ ਆਸਾਂ ਸੀਗੀਆਂ ਵੀ ਆਪਾਂ ਬੀ ਤਿਆਰ ਕਰਾਂਗੇ, ਗਾਹਾਂ ਨੂੰ ਥੋੜ੍ਹੀ ਜਿਹੀ ਖੇਤੀ ਯਾਰ ਸਬਜ਼ੀ ਦੀ ਵਧਾਵਾਂਗੇ, ਤੇ ਵੀ ਆਪਾਂ ਆਪਦੇ ਘਰ ਦਾ ਬੀ ਹਨਾ ਮੁੱਲ ਲੈਣਾ ਜਿਹੜਾ ਮਹਿੰਗਾ ਪੈਂਦਾ ਉਹ ਵੀ। ਤੇ ਵੀ ਹੁਣ ਤੁਸੀਂ ਦੇਖੋ ਯਾਰ ਲਸਣ ਦਾ ਇੱਕ ਨਮੋ ਨਿਸ਼ਾਨ ਵੀ ਨਹੀਂ ਵਟਾਇਆ, ਪੂਰੀ ਵਧੀਆ ਬਹਿ ਕੇ ਹਨਾ ਲੈ ਕੇ ਗਏ ਹੋਣਗੇ। ਵੀ ਯਾਰ ਹੁਣ ਤੁਸੀਂ ਇਹ ਗੱਲ ਸੋਚੋ ਵੀ ਲਸਣ ਹਨਾ ਇੰਨੇ ਪਿਆਰਾਂ ਵਾਂਗੂ, ਪੁੱਤਾਂ ਵਾਂਗੂ ਆਪਾਂ ਚੀਜ਼ ਪਾਲਦੇ ਹਾਂ, ਆਸਾਂ ਰੱਖਦੇ ਹਾਂ ਵੀ ਗਾਹਾਂ ਨੂੰ ਹੋਰ ਵਧਾਵਾਂਗੇ। ਹੁਣ ਜਿਵੇਂ ਆਹ ਧਨੀਆ ਪੂਰਾ ਪੱਕ ਗਿਆ, ਵਧੀਆ ਧਰੀਆਂ ਪੱਕਿਆ ਹੋਇਆ। ਵੀ ਜਦੋਂ ਜਦੋਂ ਨੁਕਸਾਨ ਹੁੰਦਾ ਇੱਦਾਂ, ਉਦੋਂ ਯਾਰ ਆਪਾਂ ਇਹ ਚੀਜ਼ਾਂ ਸੋਚਦੇ ਹਾਂ ਵੀ ਯਾਰ ਆਪਣਾ ਜਦੋਂ ਜ਼ਿਮੀਂਦਾਰ ਦਾ ਨੁਕਸਾਨ ਹੁੰਦਾ। ਚੋਰਾਂ ਨੇ ਤਾਂ ਦੇਖੋ ਚੋਰੀ ਕਰਨੀ, ਉਹਨਾਂ ਨੂੰ ਕਧਿੱਤ ਪਈ ਹੋਈ ਆ। ਇਹ ਚੀਜ਼ ਹੈਗੀ ਆ ਵੀ ਉਹਨਾਂ ਨੂੰ ਕਧਿੱਤ ਪੈ ਗਈ, ਉਹਨਾਂ ਨੇ ਹਟਣਾ ਨਹੀਂ ਹਟਣਾ। ਹੁਣ ਮੰਨ ਕੇ ਚਲੋ ਕਈ ਬੰਦੇ ਕਹਿੰਦੇ ਨੇ ਕੈਮਰੇ ਲਵਾ ਦਈਏ, ਬਾਈ ਯਾਰ ਖੇਤ ਦੀ ਰਾਖੀ ਕਾਹਦੀ ਹੁੰਦੀ ਆ, ਹਨਾ? ਜਾਂ ਤਾਂ ਇੱਥੇ ਚੌਵੀ ਘੰਟੇ ਰਹਿਣਾ ਪੈਣਾ ਤੇ ਜਾਂ ਇੱਥੇ ਪੱਕੀ ਗ੍ਰਿਲ ਲਾਉਣੀ ਪੈਣੀ ਆ, ਹਨਾ? ਵੀ ਇੰਨੇ ਵਾਲਾ ਸਿਸਟਮ ਯਾਰ ਐ ਹੁੰਦਾ ਵੀ ਯਾਰ ਚਲੋ ਕੋਈ ਗੱਲ ਨਹੀਂ, ਜੇ ਸਬਜ਼ੀ ਕੋਈ ਪੱਟ ਲੇ ਤੋੜ ਲੇ ਕੋਈ ਫਰਕ ਨਹੀਂ ਪੈਂਦਾ, ਪਰ ਜਦੋਂ ਐਡਾ ਵੱਡਾ ਨੁਕਸਾਨ ਹੋ ਜੇ ਨਾ, ਕੋਈ ਦਿਲ ਵਾਲੀ ਝੱਲਦਾ ਹੁੰਦਾ, ਹਨਾ? ਵੀ ਇਹ ਚੀਜ਼ਾਂ ਹੁੰਦੀਆਂ।
ਸਾਰੀ ਲੈ ਗਏ ਆ ਪਟ ਕੇ।
ਹਾਂ, ਹੁਣ ਜਿਵੇਂ ਮੇਰੇ ਨਾਲ ਦੇਖ ਲਾ ਮਾਸੜ ਜੀ, ਸਾਰੀ ਲੈ ਗਏ, ਹਨਾ?
ਜਰਾ ਐ ਤਾਂ ਜਰਾ ਭੈਣ ਚੋਦ ਇਹ ਤਾਂ ਗੱਲ।
ਕਿੰਨੇ ਪੁੱਤਾਂ ਵਾਂਗੂ ਚੀਜ਼ ਨਹੀਂ ਰੱਖੀ ਸੀ ਆਪਾਂ।
ਚੱਲ ਜੇ ਕਹੋ ਮੰਨ ਲਾ ਚੱਲ ਦੋ ਚਾਰ ਗੁੱਟੀਆਂ ਪੱਟ ਕੇ ਲੈ ਜਾਓ।
ਕਿਲੋ ਦੋ ਕਿਲੋ ਪੱਟ ਲਏ ਤਾਂ ਵੀ ਕੋਈ ਚੱਕਰ ਨਹੀਂ, ਦੇਖ ਲਾ ਕਿ ਨਹੀਂ?
ਹਾਂ ਹਾਂ ਹਾਂ, ਇਹ ਤਾਂ ਕੋਈ ਬੜਾ ਧੱਕਾ ਕਰੇ ਇਹ ਤਾਂ ਕ- ਇਹ ਬੰਦਾ ਫੜ ਗਏ ਯਾਰ ਫਿਰ।
ਬੰਦਾ ਹੁਣ ਪਹਿਲਾਂ ਆਪਣੇ ਕੋਠੇ ਦੇ ਵਿੱਚੋਂ ਕਿੰਨਾ ਸਮਾਨ ਚੱਕਿਆ ਗਿਆ ਸੀ, ਤਿੰਨ ਗੱਟੇ ਡੀਆਈਪੀ ਦੇ, ਤਿੰਨ ਗੱਟੇ, ਹਨਾ?
ਹਾਂ ਹਾਂ ਜੀ,
ਵੀ ਇਹ ਕੰਮ ਜਿਹੜਾ ਹੁੰਦਾ ਨਾ, ਇਹ ਨਸ਼ੇੜੀ ਬੰਦਿਆਂ ਦਾ ਕੰਮ ਆ। ਵੀ ਉਹਨਾਂ ਨੇ ਮੰਨ ਕੇ ਹਜ਼ਾਰ ਦੋ ਹਜ਼ਾਰ ਨਾਲ ਅੱਗੇ ਵੇਚੀ ਹੋਣੀ, ਉਹਨਾਂ ਨੇ ਘਰੇ ਤਾਂ ਨਹੀਂ ਰੱਖਣਾ ਹੁੰਦਾ। ਵੀ ਯਾਰ ਇਹ ਸਿਸਟਮ ਗਲਤ ਗੱਲ ਹੈ ਹਮੇਸ਼ਾ।
ਇਹ ਤਾਂ ਜਮੇ ਐ ਪੱਟੂ ਡਰ ਹੀ ਨਹੀਂ ਮੰਨਿਆ ਭੈਣ ਚੋਦਾ ਜਿਵੇਂ ਕੋਈ ਘਰ ਦਾ ਹੁੰਦਾ ਕੰਜਰਦਿਆਂ ਨੇ।
ਵੀ ਯਾਰ ਖੇਤ ਦੇ ਵਿੱਚ ਮੋਟਰ ਆ, ਹੁਣ ਤਾਂ ਮੋਟਰ ਹਨਾ ਚੌਵੀ ਘੰਟੇ ਲਾਈਟ ਆਉਂਦੀ ਆ, ਵੀ ਯਾਰ ਸਬਜ਼ੀ ਭਾਜੀ ਤਾਂ ਲੱਗ ਹੀ ਜਾਂਦੀ ਆ। ਵੀ ਯਾਰ ਇੱਥੇ ਆ ਕੇ ਦਿਲ ਟੁੱਟ ਜਾਂਦਾ ਹੁੰਦਾ ਯਾਰ, ਕੀ ਕਰੀਏ ਹਨਾ? ਵੀ ਯਾਰ ਇਦਾਂ ਨਾ ਕਰਿਆ ਕਰੋ ਬਾਈ ਬਣ ਕੇ, ਹਨਾ? ਮਿਹਨਤ ਦੇ ਵਿੱਚ ਹੀ ਫਲ ਆ, ਮਿਹਨਤ ਕਰਦੇ ਰਹਿਣਾ ਚਾਹੀਦਾ ਹੁੰਦਾ। ਚੋਰੀ ਦਾ ਖਾ ਕੇ ਆਪਾਂ ਕਿੰਨਾ ਕੁ ਚਿਰ ਕਰਾਂਗੇ? ਬੇਈਮਾਨਾ ਨਹੀਂ ਕਰਨਾ ਚਾਹੀਦਾ ਹੁੰਦਾ। ਇਮਾਨਦਾਰੀ ਦੀ ਲਾਈਫ ਆ ਜਿਹੜੀ ਉਹ ਜਿਉਣੀ ਚਾਹੀਦੀ ਹੁੰਦੀ ਆ। ਨਾਲ ਕਿਸੇ ਦੇ ਕੁਛ ਨਹੀਂ ਜਾਂਦਾ, ਛੇ ਤਿੰਨ ਗਜ ਦੀ ਜ਼ਮੀਨ ਜਾਂਦੀ ਆ ਉਹਦੀ। ਜਦੋਂ ਬੰਦਾ ਜਾਂਦਾ ਨਾ ਜਹਾਨ ਤੋਂ, ਉਹਦੀ ਕਹਿ ਦਿੰਦੇ ਨੇ ਚੱਕ ਲੋ ਚੱਕ ਲੋ, ਹਨਾ? ਵੀ ਯਾਰ ਉਦੋਂ ਇਹ ਚੀਜ਼ਾਂ ਆਪਾਂ ਨੂੰ ਸੋਚਣੀਆਂ ਚਾਹੀਦੀਆਂ ਹੁੰਦੀਆਂ, ਹਨਾ? ਵੀ ਯਾਰ ਕਦੇ ਵੀ ਕਿਸੇ ਦਾ ਮਾੜਾ ਕਰਕੇ ਯਾਰ ਆਪਦਾ ਕਦੇ ਵੀ ਚੰਗਾ ਨਹੀਂ ਹੁੰਦਾ ਹੁੰਦਾ।
ਇਹ ਤੂੰ ਪੱਟੇਗਾ ਮੰਨ ਲਾ
ਇਹ ਗੱਲ ਨੋਟ ਰੱਖਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਯਾਰ, ਤਾਂ ਜੋ ਕਿਸੇ ਹੋਰ ਭੈਣ ਭਰਾ ਦਾ ਫਾਇਦਾ ਹੋ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ Aman Mansa Wala. Thank you ਅਤੇ ਲਵ you ਆ।